ਮਾਨਸਾ 'ਚ ਗਊਸ਼ਾਲਾ ਮਾਮਲੇ ਨੇ ਫੜਿਆ ਜ਼ੋਰ, ਸ਼ਹਿਰ ਵਾਸੀ ਇਕੱਠੇ। ਤੁਸੀਂ ਦੇਖ ਰਹੇ ਹੋ GallBaat Tv. ਕਈ ਦਿਨਾਂ ਤੋਂ ਮਾਨਸਾ ਦੀ ਗਊਸ਼ਾਲਾ ਸੰਪਤੀ ਤੇ ਨਾਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਚੱਲ ਰਹੀ ਸੀ। ਗਊਸ਼ਾਲਾ ਕਮੇਟੀ ਵੱਲੋਂ ਸ਼ਹਿਰ ਵਾਸੀਆਂ ਨਾਲ ਮੀਟਿੰਗਾਂ ਕਰਕੇ ਇਸ ਮੁੱਦੇ ਤੇ ਵਿਚਾਰ ਕੀਤਾ ਜਾ ਰਿਹਾ ਸੀ। ਅੱਜ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਕਮੇਟੀ ਦੀਆਂ ਦੁਕਾਨਾਂ ਤੇ ਹੋਏ ਕਬਜ਼ੇ ਖਾਲੀ ਕਰਵਾਏ। ਕਮੇਟੀ ਵੱਲੋਂ ਦੁਕਾਨਾਂ ਦੇ ਤਾਲੇ ਤੋੜ ਕੇ ਮੁੜ ਕਬਜ਼ਾ ਆਪਣੇ ਹੱਕ ਵਿੱਚ ਲਿਆ ਗਿਆ। ਕਮੇਟੀ ਮੈਂਬਰਾਂ ਨੇ ਦੱਸਿਆ ਕਿ ਕੁਝ ਲੋਕ ਪ੍ਰਸ਼ਾਸਨ ਨਾਲ ਮਿਲ ਕੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਕਈ ਸਾਲਾਂ ਤੋਂ ਕਬਜ਼ੇਦਾਰਾਂ ਨੇ ਦੁਕਾਨਾਂ ਦਾ ਕਿਰਾਇਆ ਨਹੀਂ ਦਿੱਤਾ, ਜਿਸ ਨਾਲ ਗਊਸ਼ਾਲਾ ਦੀ ਆਮਦਨੀ ਰੁਕ ਗਈ ਸੀ। ਸ਼ਹਿਰ ਵਾਸੀਆਂ ਨੇ ਅੱਜ ਇਕਜੁੱਟ ਹੋ ਕੇ ਗਊਸ਼ਾਲਾ ਦੀ ਸੰਪਤੀ ਨੂੰ ਬਚਾਇਆ।
ਹਾਂਜੀ, ਕੀ ਕਹੋਗੇ? ਦੋ ਦਿਨਾਂ ਦਾ ਮਸਲਾ ਚੱਲਿਆ ਗਊਸ਼ਾਲਾ ਦਾ, ਕੀ ਮਸਲਾ ਤੇ ਅੱਜ ਕੀ ਹੋਇਆ?
ਇਹਨਾਂ ਤਕਰੀਬਨ ਇਹ ਜਿਹੜੀ ਪੁਰਾਣੀ ਗਊਸ਼ਾਲਾ ਵੱਸਦੀ ਹੈ ਸ਼ਹਿਰ ਦੇ ਵਿੱਚ ਫਾਟਕ ਦੇ ਨੇੜੇ, ਤਕਰੀਬਨ ਮੈਨੂੰ ਲੱਗਦਾ ਸੌ ਸਵਾ ਸੌ ਸਵਾ ਸੌ ਸਾਲ ਦੇ ਕਰੀਬ ਜਿਹੜੀ ਹੈਗੀ ਹੈ ਇਹ ਜਗ੍ਹਾ ਗਊਸ਼ਾਲਾ ਕੋਲੇ ਹੈ। ਪਹਿਲਾਂ ਇੱਥੇ ਗਊਸ਼ਾਲਾ ਸੀ, ਉਦੋਂ ਗਊਆਂ ਦੀ ਗਿਣਤੀ ਜਿਹੜੀ ਹੈਗੀ ਹੈ ਦੋ ਤਿੰਨ ਸੌ ਸੀ। ਉਸ ਤੋਂ ਬਾਅਦ ਗਊਸ਼ਾਲਾ ਜਿਹੜੀ ਹੈਗੀ ਹੈ ਵਾਟਰ ਬਾਕਸ ਰੋਡ ਤੇ ਚਲੀ, ਸ਼ਿਫਟ ਹੋ ਗਈ। ਇੱਥੋਂ ਮਾਰਕੀਟ ਬਣਾਤੀ ਗਊਸ਼ਾਲਾ ਨੇ, ਕਿਉਂਕਿ ਜਿੱਥੇ ਮਤਲਬ ਅੱਜ ਦੋ ਢਾਈ ਹਜ਼ਾਰ ਤਿੰਨ ਤਿੰਨ ਹਜ਼ਾਰ ਗਊਆਂ ਗਊ ਧਨ ਹੈਗਾ, ਮਾਨਸਾ ਦੇ ਵਿੱਚ ਬਹੁਤ ਸਾਰੀਆਂ ਗਊਸ਼ਾਲਾ ਹੈਗੀਆਂ ਨੇ ਜਿੱਥੇ ਹਜ਼ਾਰ ਪੰਦਰਾਂ ਸੌ ਦੋ ਦੋ ਹਜ਼ਾਰ ਗਊ ਧਨ ਹੈਗਾ, ਉਹਨੂੰ ਸਾਰੇ ਸ਼ਹਿਰ ਦੇ ਲੋਕ ਹੀ ਚਲਾ ਰਹੇ ਹੈ। ਇਸ ਜਗ੍ਹਾ ਨੂੰ ਕੋਈ ਗੁੰਡਾ ਅਨਸਰ ਜਿਹੜੇ ਹੈਗੇ ਕੁਛ ਨਾ ਕੁਛ ਦੱਬਣਾ ਚਾਹੁੰਦੇ ਹੈ, ਕੋਈ ਪੁਰਾਣੇ ਕਾਗਜ਼ ਕੱਢ ਕੇ ਜਾਂ ਇਸ ਤਰ੍ਹਾਂ ਦਾ। ਲੇਕਿਨ ਜਦੋਂ ਦਾ ਇਹ ਸ਼ਹਿਰ ਉੱਨੀ ਸੌ ਚਾਰ ਦੇ ਵਿੱਚ ਕਹਿੰਦੇ, ਮੈਨੂੰ ਮੈਂ ਦੇਖਿਆ ਨਹੀਂ, ਲੇਕਿਨ ਬਜ਼ੁਰਗਾਂ ਦਾ ਦੱਸਣ ਦਾ ਵੀ ਉੱਨੀ ਸੌ ਚਾਰ ਦੇ ਵਿੱਚ ਟਾਊਨ ਪਲੈਨਰ ਵਾਲਿਆਂ ਨੇ ਇਹ ਸ਼ਹਿਰ ਵਸਾਇਆ ਸੀ। ਉਦੋਂ ਦੇ ਹੀ ਸਾਡੇ ਸ਼ਹਿਰ ਦੇ ਵਿੱਚ ਗਊਸ਼ਾਲਾ ਹੈ, ਆਪਣਾ ਲక్ష్ਮੀ ਨਾਰਾਇਣ ਮੰਦਿਰ ਬਣਿਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣੇ, ਹੋਰ ਬਹੁਤ ਸਾਰੇ ਸਾਡੇ ਜਿਹੜੇ ਜੱਦੀ ਪੁਸ਼ਤੀ ਜਿਹੜੇ ਸਾਡੀਆਂ ਮਤਲਬ ਇਹ ਧਾਰਮਿਕ ਸੰਸਥਾਵਾਂ ਨੇ। ਤੇ ਅਸੀਂ ਤਾਂ ਆਪਣਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਕਈ ਵਾਰ ਕੋਈ ਗੁੰਡਾ ਅਨਸਰ ਐਵੇਂ ਮਤਲਬ ਮੋਢੇ ਤੇ ਬੰਦੂਕ ਧਰ ਕੇ ਲਲਕਾਰਾ ਮਾਰ ਕੇ ਸ਼ਹਿਰ 'ਚ ਆ ਜਾਂਦਾ, ਇਹੋ ਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗੇ ਵੀ ਸਾਰਾ ਸ਼ਹਿਰ ਇਸ ਮਸਲੇ ਤੇ ਇਕੱਠਾ, ਗਊਸ਼ਾਲਾ ਦੀ ਹੋਵੇ ਚਾਹੇ ਮੰਦਿਰ ਦੀ ਹੋਵੇ ਚਾਹੇ ਗੁਰਦੁਆਰੇ ਦੀ ਹੋਵੇ, ਕਿਸੇ ਦੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਕਰਨ ਨਹੀਂ ਦਿੱਤਾ ਜਾਊਗਾ। ਅਸੀਂ ਤਾਂ ਇਹੀ ਸੁਨੇਹਾ ਦਿੰਦੇ ਹਾਂ।
ਭਾਈ, ਜਿਹੜੀ ਅੱਜ ਦੁਕਾਨਾਂ ਦਾ ਜਿਹੜਾ ਛੁਡਵਾਏ ਆ, ਦੁਕਾਨਾਂ ਜਿਹੜੇ ਕਿਰਾਏ ਨਹੀਂ ਭਰੇ ਸੀ, ਉਹਨਾਂ ਬਾਰੇ?
ਇਹ ਭਰਾ ਜੀ ਤਕਰੀਬਨ ਦੇਖੋ ਇੱਥੇ ਬੈਂਕ ਵੀ ਬਣੇ ਹੋਏ ਨੇ, ਇੱਥੇ ਘੱਟੋ ਘੱਟ ਤੀਹ ਪੈਂਤੀ ਦੁਕਾਨਾਂ ਵੀ ਬਣੀਆਂ ਹੋਈਆਂ। ਕੁਝ ਦੋ ਤਿੰਨ ਦੁਕਾਨਦਾਰ, ਦੇਖੋ ਬੜੀ ਮਾੜੀ ਗੱਲ ਹੈ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦੁਕਾਨਾਂ ਵੀ ਬਣੀਆਂ, ਮੰਦਿਰਾਂ 'ਚ ਵੀ ਬਣੀਆਂ, ਗਊਸ਼ਾਲਾ ਦੀ ਕਮੇ ਇਹਦੇ ਜਗ੍ਹਾ ਤੇ ਵੀ ਬਣੀਆਂ ਹੋਈਆਂ। ਦੋ ਤਿੰਨ ਦੁਕਾਨਦਾਰਾਂ ਨੇ ਜਿਹੜਾ ਹੈਗਾ ਕਿਰਾਇਆ ਵੀ ਨਹੀਂ ਦੇ ਰਹੇ ਸੀ ਤੇ ਆਪਣਾ ਉਹਨਾਂ ਤੇ ਨਜਾਇਜ਼ ਕਬਜ਼ੇ ਕੀਤੀ ਹੋਈ ਸੀ। ਪਤਾ ਲੱਗਿਆ ਵੀ ਕਈ ਆਪਣਾ ਦੁਕਾਨਦਾਰ ਤਾਂ ਜਿਹੜੇ ਦੋ ਤਿੰਨ ਹੈਗੇ ਉਹਨਾਂ ਦੇ ਵਿੱਚੋਂ ਕਈ ਤਾਂ ਅੱਜ ਕਰੋੜਪਤੀ ਹੋ ਗਏ। ਵੀ ਉਹਨਾਂ ਨੂੰ ਇਹੋ ਜਿਹੀ ਹਰਕਤ ਜਿਹੜੀ ਹੈਗੀ ਹੈ ਨਹੀਂ ਕਰਨੀ ਚਾਹੀਦੀ। ਕਿਸੇ ਵੀ ਧਾਰਮਿਕ ਸੰਸਥਾ ਦੀ ਜਗ੍ਹਾ ਅਗਰ ਅਸੀਂ ਦੱਬਾਂਗੇ, ਕੋਈ ਦੁਕਾਨ, ਮਕਾਨ, ਕੋਈ ਜ਼ਮੀਨ, ਤਾਂ ਉਸ ਨੂੰ ਪਰਮਾਤਮਾ ਵੱਲੋਂ ਕੋਈ ਬਖਸ਼ ਹੁੰਦੀ ਨਹੀਂ। ਤੇ ਉਹਦਾ ਗਊਸ਼ਾਲਾ ਨੇ ਅੱਜ ਕਬਜ਼ਾ ਲੈਤਾ ਉਹਨਾਂ ਦੁਕਾਨਾਂ ਦਾ।
ਇਹ ਗਊਸ਼ਾਲਾ ਨੇ ਸਟੈਪ ਮਜਬੂਰੀ ਚੱਕਿਆ ਜੀ। ਸਾਰੀ ਮਾਨਸਾ ਦੇ ਅੱਜ ਧਾਰਮਿਕ, ਸਮਾਜਿਕ, ਰਾਜਨੀਤਿਕ, ਵਪਾਰਕ ਸੰਸਥਾਵਾਂ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਸ ਸਾਰਾ ਸ਼ਹਿਰ ਉਮੜਿਆ ਸੀ ਤੇ ਅੱਜ ਸ਼ਹਿਰ ਦਾ ਗੁੱਸਾ ਫੁੱਟਿਆ ਹੈ। ਜਿਹੜੀਆਂ ਜਿਹੜੀ ਜਗ੍ਹਾ ਤੇ ਅਸੀਂ ਅੱਜ ਬੈਠੇ ਹੈਗੇ, ਇਹ ਗਊਸ਼ਾਲਾ ਨਿੱਜੀ ਪ੍ਰਾਪਰਟੀ ਹੈ। ਇੱਥੇ ਦੁਕਾਨਾਂ ਕੱਟੀਆਂ ਹੋਈਆਂ। ਇਸੇ ਕਿਰਾਏ ਨਾਲ ਮਾਨਸਾ ਦੇ ਵਿੱਚ ਚਾਰ ਗਊਸ਼ਾਲਾ ਹੈਗੀਆਂ, ਉਹਨਾਂ ਦਾ ਵਿੱਚ ਸੱਤ ਹਜ਼ਾਰ ਗਊਵੰਸ਼ ਜਿਹੜਾ ਪਲ ਰਿਹਾ ਹੈਗਾ। ਜੇ ਸੱਤ ਹਜ਼ਾਰ ਗਊਵੰਸ਼ ਸੜਕ ਤੇ ਆ ਜਾਂਦਾ, ਸੋਚੋ ਸ਼ਹਿਰ ਦਾ ਕੀ ਹਾਲ ਹੋਊਗਾ। ਇਹ ਸਾਡਾ ਸਮਾਜ ਹੈ ਜਿਨ੍ਹਾਂ ਨੇ ਗਊਆਂ ਸੰਭਾਲੀਆਂ ਹੋਈਆਂ ਹੈਗੀਆਂ ਤੇ ਸਮ- ਅਹ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਹੋਇਆ ਹੈ। ਕੁਝ ਨਜਾਇਜ਼ ਦੁਕਾਨਦਾਰਾਂ ਨੇ ਸਾਡੀਆਂ ਜਿਹੜੀਆਂ ਦੁ- ਅਹ ਗਊਸ਼ਾਲਾ ਦੀਆਂ ਪ੍ਰਾਪਰਟੀਆਂ ਸੀ, ਉਹਨਾਂ ਤੇ ਕਬਜ਼ਾ ਕਰ ਰੱਖਿਆ ਸੀ। ਨਾ ਉਹ ਕਈ ਸਾਲਾਂ ਤੋਂ ਕਿਰਾਇਆ ਭਰ ਰਹੇ ਸੀਗੇ ਤੇ ਨਾ ਹੀ ਕੋਈ ਕਿਸੇ ਅਹ, ਇਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲ ਰਿਹਾ ਸੀਗਾ। ਤਾਂ ਅੱਜ ਸ਼ਹਿਰ ਵਾਸੀਆਂ ਗੁੱਸਾ ਫੁੱਟਿਆ। ਉਹ ਜਿਹੜੇ ਬੰਦ ਪਈਆਂ ਦੁਕਾਨਾਂ ਸੀਗੀਆਂ, ਜੋ ਗਊਸ਼ਾਲਾ ਦੀ ਨਿੱਜੀ ਪ੍ਰਾਪਰਟੀ ਹੈ, ਅੱਜ ਉਹਨਾਂ ਤੇ ਅਸੀਂ ਦੁਬਾਰਾ ਕਬਜ਼ਾ ਲਿਆ ਸਾਰੇ ਸ਼ਹਿਰਾਂ ਨਾਲ ਰਲ ਕੇ।
ਹੋਰ ਪਾਰਟੀ ਦੀ ਕਬਜ਼ੇ ਲਈ
ਉਹ ਜਿਹੜੀ ਉਹ ਭੂ ਮਾਫੀਆ ਨਾਲ ਜਾਂ ਕਿਸੇ ਰਾਜਨੀਤਿਕ ਸ਼ੜਯੰਤਰ ਦਾ ਜਾਂ ਕਿਸੇ ਕੋਈ ਸਰਕਾਰੀ ਵੱਡੇ ਅਫਸਰ ਦੀ ਸ਼ਹਿ ਦੇ ਉੱਤੇ ਇਹ ਕੰਮ ਹੋ ਰਿਹਾ ਹੈ, ਕਿਸੇ ਦਾ ਥਾਪੜਾ ਹੈ। ਪਰ ਇਸ ਗੱਲ ਦੇ ਉੱਤੇ ਵੀ ਸ਼ਹਿਰ ਨੇ ਪਹਿਰਾ ਦਿੱਤਾ, ਸਾਰੀਆਂ ਸੰਸਥਾਵਾਂ ਨੇ, ਵੀ ਇਸ ਤਰ੍ਹਾਂ ਦੀ ਕੋਈ ਵੀ ਕਬਜ਼ਾ ਅਸੀਂ ਮਾਨਸਾ ਦੇ ਗਊਸ਼ਾਲਾ ਦੀ ਜ਼ਮੀਨ ਦੇ ਉੱਤੇ ਇੱਕ ਇੰਚ ਤੇ ਵੀ ਕਬਜ਼ਾ ਨਹੀਂ ਹੋਣ ਦੇਵਾਂਗੇ। ਸਗੋਂ ਜਿਹੜੇ ਪਹਿਲਾਂ ਸਾਡੀ ਗਊਸ਼ਾਲਾ ਦੀ ਨਿੱਜੀ ਪ੍ਰਾਪਰਟੀ ਤੇ ਕਬਜ਼ੇ ਕੀਤੇ ਹੋਏ ਆ, ਅਸੀਂ ਅੱਜ ਉਹ ਵੀ ਛਡਾਏ।